ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਇਹ ਟਾਈਮ ਹੈਗਾ ਜੀ ਸਵੇਰ ਦਾ, ਮਤਲਬ ਸਵੇਰੇ ਕਾਫੀ ਮਤਲਬ ਲੇਟ ਹੋ ਗਏ ਸੀਗੇ ਅਸੀਂ ਤੇ ਸਾਰੇ ਘਰੇ ਸੀਗੇ, ਬੱਚੇ ਵੀ ਮਤਲਬ ਪੇਪਰ ਖਤਮ ਹੋ ਗਏ ਨੇ, ਬਸ ਤਰਨ ਦੇ ਪੇਪਰ ਰਹਿ ਗਏ। ਤੇ ਮੈਂ ਸਵੇਰੇ ਸਵੇਰੇ ਕਿਚਨ 'ਚ ਜਿਹੜੀ ਹੈਗੀ ਸਬਜ਼ੀ ਬਣਾ ਰਹੀ ਹਾਂ। ਸਬਜ਼ੀ ਮੈਂ ਬਣਾ ਰਹੀ ਹਾਂ ਚਣਿਆਂ ਦੀ। ਚਣੇ ਦੀ ਸਬਜ਼ੀ ਦੀ ਅੱਜ ਰੈਸਪੀ ਤੁਹਾਨੂੰ ਦਊਂਗੀ, ਕਿਸ ਤਰ੍ਹਾਂ ਮੈਂ ਚਣੇ ਦੀ ਸਬਜ਼ੀ ਜਿਹੜੀ ਬਣਾਉਣੀ ਆ ਬਿਨਾਂ ਤੜਕਾ ਲਗਾਏ, ਠੀਕ ਹੈ ਜੀ। ਆਪਾਂ ਤੜਕਾ ਨਹੀਂ ਲਗਾਉਂਦੇ ਹੁੰਦੇ। ਕਿਵੇਂ ਬਣਾਉਣਾ ਤੁਹਾਨੂੰ ਦੱਸ ਦਿੰਦੀ ਹਾਂ। ਮੈਂ ਰਾਤ ਨੂੰ ਇਹ ਛੋਲੇ ਭਿਉਂ ਕੇ ਰੱਖੇ ਸੀਗੇ ਤੇ ਉਹਦੇ ਵਿੱਚ ਮੈਂ ਆਲੂ ਵੀ ਪਾਉਂਗੀ। ਵੈਸੇ ਤੁਸੀਂ ਆਲੂ ਸਕਿੱਪ ਵੀ ਕਰ ਸਕਦੇ ਹੋ, ਪਰ ਮੈਂ ਆਲੂ ਜ਼ਰੂਰ ਪਾਉਂਗੀ ਕਿਉਂਕਿ ਤਰਨ ਖਾਂਦਾ ਵਾ। ਠੀਕ ਹੈ ਜੀ। ਇੱਧਰ ਮੈਂ ਪਿਆਜ਼ ਕੱਟੇ ਆ ਸਿੱਧੇ ਕੁੱਕਰ ਦੇ ਵਿੱਚ ਹੀ। ਪਿਆਜ਼, ਹਰੀਆਂ ਮਿਰਚਾਂ, ਲਸਣ, ਅਦਰਕ ਤੇ ਟਮਾਟਰ ਸਾਰਾ ਕੁਛ ਤੁਸੀਂ ਇਕੱਠੇ ਹੀ ਕੱਟ ਲੈਣਾ, ਠੀਕ ਹੈ ਜੀ। ਤੇ ਇੱਥੇ ਮੇਰੇ ਕੋਲ ਅਦਰਕ
ਤੇ ਅਦਰਕ ਮੇਰੇ ਕੋਲ ਫਰੈਂਡਸ ਹੈ ਨਹੀਂ ਸੀਗਾ, ਖਤਮ ਹੋਇਆ ਪਿਆ ਸੀਗਾ। ਤੇ ਜੋ ਚੀਜ਼ ਮੇਰੇ ਕੋਲ ਹੈਗੀ ਸੀ, ਮੈਂ ਉਹ ਸਾਰੀ ਕੱਟ ਕੇ ਇਹਦੇ ਵਿੱਚ ਕੁੱਕਰ 'ਚ ਪਾ ਰਹੀ ਹਾਂ। ਤੁਸੀਂ ਵੀ ਇਸ ਤਰ੍ਹਾਂ ਮਤਲਬ ਪਾ ਸਕਦੇ ਹੋ ਤੇ ਜੋ ਵੀ ਚੀਜ਼ ਤੁਹਾਡੇ ਕੋਲ ਹੈਗੀ ਹੈ, ਠੀਕ ਹੈ, ਉਹ ਤੁਸੀਂ ਪਾ ਲੈਣੀ ਹੈ। ਤੇ ਚਨੇ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਤੇ ਤੁਸੀਂ ਨਾ ਮਤਲਬ ਜਿਵੇਂ ਹੁਣ ਮੈਂ ਤਾਂ ਇਹਦੇ ਵਿੱਚ ਪਿਆਜ਼ ਕੱਟੇ ਆ, ਠੀਕ ਹੈ ਜੀ, ਤੇ ਹਰੀਆਂ ਮਿਰਚਾਂ ਤੇ ਟਮਾਟਰ ਮੈਂ ਮੋਟਾ ਮੋਟਾ ਕੱਟ ਕੇ ਪਾਇਆ ਵਾ। ਤੁਸੀਂ ਬਰੀਕ ਕੱਟ ਕੇ ਪਾ ਲਿਓ, ਕਿਉਂਕਿ ਇਹਨੂੰ ਆਪਾਂ ਜ਼ਰੂਰੀ ਨਹੀਂ ਹੈਗਾ ਵੀ ਗ੍ਰਾਈਂਡ ਕਰਨਾ, ਪਰ ਮੈਂ ਗ੍ਰਾਈਂਡ ਕਰ ਲਿਆ ਸੀਗਾ। ਤੁਸੀਂ ਬਰੀਕ ਬਰੀਕ ਪਿਆਜ਼, ਬਰੀਕ ਹਰੀਆਂ ਮਿਰਚਾਂ, ਬਰੀਕ ਟਮਾਟਰ ਤੇ ਬਰੀਕ ਜਿਹੜਾ ਹੈਗਾ ਲਸਣ ਤੁਸੀਂ ਕੱਟ ਕੇ ਪਾ ਲਿਓ। ਤੇ ਫਿਰ ਬਾਕੀ ਜਿਹੜਾ ਅਗਲਾ ਪ੍ਰੋਸੀਜਰ ਆ, ਉਹ ਬਿਲਕੁਲ ਸੇਮ ਕਰਨਾ, ਮੈਂ ਤੁਹਾਨੂੰ ਅੱਗੇ ਵੀਡੀਓ 'ਚ ਦੱਸੂੰਗੀ, ਠੀਕ ਹੈ ਜੀ। ਇੱਥੇ ਪਹਿਲਾਂ ਮੈਂ ਕਰ ਰਹੀ ਹਾਂ ਜੀ ਗ੍ਰਾਈਂਡ, ਠੀਕ ਆ, ਮਸਾਲੇ ਨੂੰ, ਮਤਲਬ ਕਿ ਜਿਹੜਾ ਵੀ ਪਿਆਜ਼, ਹਰੀਆਂ ਮਿਰਚਾਂ ਤੇ ਟਮਾਟਰ ਤੇ ਲਸਣ, ਚਾਰ ਚੀਜ਼ਾਂ ਪਾ ਕੇ ਮੈਂ ਗ੍ਰਾਈਂਡ ਕਰ ਰਹੀ ਹਾਂ, ਠੀਕ ਹੈ ਜੀ। ਤੇ ਫਰੈਂਡਸ, ਇਹ ਸਬਜ਼ੀ ਨਾ ਮੈਂ ਕਾਫੀ ਵਾਰ ਟਰਾਈ ਕਰ ਚੁੱਕੀ ਹਾਂ, ਬਹੁਤ ਵਾਰ, ਬਹੁਤ ਹੀ ਜ਼ਿਆਦਾ ਮਤਲਬ ਵਧੀਆ ਤੇ ਟੇਸਟੀ ਤੇ ਬਹੁਤ ਹੀ ਸੋਹਣਾ ਜਿਹਾ ਕਲਰ ਆਉਂਦਾ ਸਬਜ਼ੀ 'ਤੇ। ਐ ਨਹੀਂ ਹੈਗਾ ਬਿਲਕੁਲ ਵੀ ਕੋਈ ਜੱਜ ਨਹੀਂ ਕਰ ਸਕਦਾ ਵੀ ਤੁਸੀਂ ਤੜਕਾ ਨਹੀਂ ਲਾਇਆ ਸਬਜ਼ੀ ਨੂੰ। ਕਿਚਨ 'ਚ ਕੰਮ ਕਰ ਰਹੀ ਸੀ ਤੇ ਮੈਂ ਨੂਰ ਨੂੰ ਕਹਿ ਤਾ ਸੀ, ਮੈਂ ਕਿਹਾ ਨੂਰ ਤੂੰ ਝਾੜੂ ਲਾ ਦੇ, ਮੈਂ ਕਿਚਨ ਦਾ ਕੰਮ ਕਰਦੀ ਹਾਂ। ਸਰਦਾਰ ਜੀ ਆ ਕੇ ਦੇਖੋ ਕੀ ਕਰਦੇ ਸੀਗੇ। ਤੇ ਇੱਥੇ ਤਰਨ ਤੇ ਸਰਦਾਰ ਜੀ ਆ ਗਏ ਸੀਗੇ ਤੇ ਮੈਨੂੰ ਉਹ ਮੈਂ ਤਾਂ ਕਰਕੇ ਕਹਿ ਰਹੀ ਸੀ, ਮੈਂ ਕਿਹਾ ਹੁਣ ਤੁਸੀਂ ਵੀਡੀਓ ਲੱਗੀ ਹੋਈ ਆ ਤੇ ਵੀਡੀਓ ਵਿੱਚ ਆਈ ਜਾਂਦੇ ਹੋ, ਫਿਰ ਤੁਸੀਂ ਕਹਿੰਦੇ ਹੋ ਮੇਰੀ ਵੀਡੀਓ ਨਾ ਲਿਆ ਕਰ, ਤਾਂ ਕਰਕੇ ਮੇਰੇ ਸਿਰ 'ਤੇ ਨਾ ਉਹਨਾਂ ਨੇ ਮਾਰਿਆ ਮਜ਼ਾਕ 'ਚ। ਲਓ ਜੀ, ਇੱਥੇ ਨੂਰ ਵੀ ਆ ਗਈ ਸੀਗੀ, ਬਾਲ ਧੋਤੇ ਸੀਗੇ ਨੇ ਤੇ ਮੇਰੇ ਕੋਲ ਨਾ ਪਲੱਗ ਨਹੀਂ ਸੀ ਨਿਕਲ ਰਿਹਾ। ਤੇ ਫਿਰ ਮੈਂ ਸਰਦਾਰ ਜੀ ਨੂੰ ਕਿਹਾ, ਮੈਂ ਕਿਹਾ ਤੁਸੀਂ ਕੱਢੋ ਵੀ ਮੇਰੇ ਤੋਂ ਪਤਾ ਨਹੀਂ ਕੀ ਹੋ ਗਿਆ ਸੀ, ਮਤਲਬ ਨਿਕਲ ਨਹੀਂ ਰਿਹਾ ਸੀਗਾ। ਸਰਦਾਰ ਜੀ ਨੇ ਬਹੁਤ ਜ਼ੋਰ ਲਾ ਕੇ ਕੱਢਿਆ। ਤੇ ਲਓ ਜੀ, ਆਪਾਂ ਗ੍ਰਾਈਂਡ ਕਰ ਲਿਆ। ਨਮਕ, ਮਿਰਚ, ਹਲਦੀ, ਤਿੰਨ ਚੀਜ਼ਾਂ ਪਾਵਾਂਗੇ ਆਪਾਂ, ਠੀਕ ਹੈ ਜੀ। ਮੈਂ ਇਹਦੇ ਵਿੱਚ ਐਡ ਕਰਤੀ ਹਾਂ। ਲਓ ਜੀ, ਹੁਣ ਆਪਾਂ ਸਿੱਧਾ ਪਾ ਦਿੱਤਾ ਇਹਦੇ ਵਿੱਚ 1 ਚਮਚ ਜੀਰਾ ਤੇ ਤੇਲ ਤੁਸੀਂ ਦੇਖ ਲਓ, ਮੈਂ 2.5 ਕੁ ਕੜਛੀਆਂ ਪਾਈਆਂ ਨੇਗੀਆਂ।
ਦੋ ਤੇ ਅੱਧੀ ਕੜਛੀ ਹੋਰ, ਮਤਲਬ ਕਿ ਢਾਈ ਕੜਛੀਆਂ ਪਾ ਲਈਆਂ ਮੈਂ, ਠੀਕ ਹੈ ਜੀ। ਤੇ ਹੁਣ ਇਹਦੇ ਵਿੱਚ ਐਡ ਕਰ ਦਿੱਤੇ ਨੇ ਇਹ ਚਨੇ। ਚਨਿਆਂ ਦਾ ਪਾਣੀ ਤੁਸੀਂ ਐਡ ਵਿੱਚ ਕਰ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ, ਮੈਂ ਨਹੀਂ ਐਡ ਕੀਤਾ ਸੀਗਾ। ਤੇ ਮੈਂ ਚੰਗੀ ਤਰ੍ਹਾਂ ਇਹਨੂੰ ਧੋ ਕੇ ਜਿਹੜਾ ਸੀਗਾ ਫਿਰ ਇਹਦੇ ਵਿੱਚ ਐਡ ਕਰਤੇ ਸੀਗੇ ਚਨੇ, ਠੀਕ ਹੈ ਜੀ। ਲਓ ਜੀ, ਤੇ ਇੱਕ ਡੇਢ ਗਲਾਸ ਆਪਾਂ ਇਹਦੇ ਵਿੱਚ ਪਾਣੀ ਦਾ ਪਾਇਆ। ਆਹ ਦੇਖੋ, ਇਸ ਤਰ੍ਹਾਂ ਦਾ ਬਿਲਕੁਲ ਇਹ ਬਣ ਜੂਗਾ ਜਦੋਂ ਆਪਾਂ ਸਾਰਾ ਕੁਛ ਇਹਦੇ ਵਿੱਚ ਪਾ ਦਿੱਤਾ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਨਾ ਇਹਨੂੰ ਆਪਾਂ ਕੁੱਕਰ ਦਾ ਢੱਕਣ ਲਗਾ ਕੇ, ਠੀਕ ਹੈ ਜੀ, ਤੇ ਇਹਨੂੰ ਗੈਸ 'ਤੇ ਚੜ੍ਹਾ ਦੇਣਾ। ਲਓ ਜੀ, ਇੱਧਰ ਮੈਂ ਦੁੱਧ ਗਰਮ ਕਰਨਾ ਰੱਖਤਾ। ਇੱਧਰ ਆਪਾਂ ਗੈਸ ਚਲਾ ਕੇ ਜਿਹੜਾ ਕੁੱਕਰ ਦੇਖੋ, ਤੇ ਉਹਦਾ ਢੱਕਣ ਬੰਦ ਕਰਕੇ ਰੱਖਤਾ। ਸਬਜ਼ੀ ਜਿਹੜੀ ਤਿਆਰੀ ਹੋਈ ਜਾਂਦੀ ਆ।
ਮੈਨੂੰ ਵੀ ਦਿਖਾ, ਮੈਂ ਤਾਂ ਦੇਖਿਆ ਹੀ।
ਤੇ ਇੱਧਰ ਮੈਂ ਆਲੂ ਕੱਟ ਕੇ ਰੱਖੂੰਗੀ, ਕਿਉਂਕਿ ਦੋ ਸੀਟੀਆਂ ਆਉਣ 'ਤੇ ਨਾ ਫਿਰ ਮੈਂ ਬਾਅਦ 'ਚ ਆਲੂਆਂ ਨੂੰ ਪਾਉਂਗੀ, ਕਿਉਂਕਿ ਆਲੂ ਜ਼ਿਆਦਾ ਮੈਸ਼ ਹੋ ਜਾਣਗੇ। ਤੇ ਠੀਕ ਹੈ ਜੀ, ਆਪਾਂ ਫਟਾਫਟ ਕੂੜਾ ਵਗੈਰਾ ਇੱਧਰ ਪਾਵਾਂਗੇ। ਇੱਧਰ ਦੇਖੋ, ਤਰਨ ਸਰਫ 'ਤੇ ਚੜ੍ਹਿਆ ਬੈਠਾ, ਮੇਰੇ ਕੋਲ ਹੀ ਬੈਠਾ ਗਾ ਤਰਨ। ਸਤਿ ਸ਼੍ਰੀ ਅਕਾਲ ਕਰਦੇ।
ਸਤਿ ਸ਼੍ਰੀ ਅਕਾਲ ਜੀ।
ਦੋਨੇ ਹੱਥ ਜੋੜ ਕੇ ਕਰੋ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ ਜੀ ਸਾਰੇ?
ਕਿਵੇਂ ਹੋ ਜੀ ਸਾਰੇ?
ਤੇ ਮੈਂ ਠੀਕ ਹਾਂ ਜੀ।
ਯਾਰ ਕਰਦਾ ਵਾ। ਤੁਸੀਂ ਆਪਦੀ
ਇੱਧਰ ਭਾਂਡੇ ਮਾਂਜਣ ਵਾਲੇ ਪਏ ਨੇ।
ਤੁਸੀਂ ਆਪਦੀ।
ਲਓ ਜੀ, ਨੂਰ ਝਾੜੂ ਲਾ ਰਹੀ ਆ, ਕਿਉਂਕਿ ਨੂਰ ਨੂੰ ਬਾਲ ਧੋ ਕੇ ਆਈ ਸੀਗੀ ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਝਾੜੂ ਲਾ ਦੇ, ਮੈਂ ਇੱਧਰ ਕਿਚਨ ਦਾ ਕੰਮ ਨਿਬੇੜ ਲੈਂਦੀ ਹਾਂ। ਤੇ ਨੂਰ ਨੇ ਝਾੜੂ ਲਾ ਦਿੱਤਾ ਸੀਗਾ। ਤੇ ਇੱਧਰ ਕੁੱਕਰ ਨੂੰ ਆ ਗਈ ਸੀਟੀ। ਤੇ ਇੱਧਰ ਨਾਲ ਦੀ ਨਾਲ ਮੈਂ ਆਟਾ ਵੀ ਗੁੰਨ ਕੇ ਰੱਖਤਾ ਸੀਗਾ। ਮਤਲਬ ਚੰਗੀ ਤਰ੍ਹਾਂ ਨਹੀਂ ਸੀ ਗੁੰਨਿਆ ਫਰੈਂਡਸ, ਜਿਵੇਂ ਮਤਲਬ ਮੈਂ ਕਾਫੀ ਵਾਰ ਵੀਡੀਓ 'ਚ ਦੱਸਿਆ ਵੀ ਮੈਂ ਇਕੱਠਾ ਜਿਹਾ ਕਰਕੇ ਰੱਖ ਦਿੰਦੀ ਹੁੰਦੀ ਹਾਂ। ਤੇ ਇੱਧਰ ਕਮਰੇ ਦੇ ਵਿੱਚ ਸਾਰੀ ਨੂਰ ਸੈਟਿੰਗ ਕਰ ਗਈ। ਤੇ ਇੱਧਰ ਤੁਸੀਂ ਦੇਖੋ, ਸਲਾਬ ਆਈ ਪਈ ਆ ਫਰੈਂਡਸ, ਪਤਾ ਨਹੀਂ ਕੀ ਚਿੱਟਾ ਚਿੱਟਾ ਜਿਹਾ ਜੰਮ ਜਾਂਦਾ, ਸਲਾਬ ਨਾਲ ਹੀ ਹੁੰਦਾ ਇਹ। ਤੇ ਆਹ ਦੇਖੋ, ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਦਿਖਾਇਆ ਸੀ, ਜਿਹੜੇ ਆਪਾਂ ਆਰਗੇਨਾਈਜ਼ਰ ਤਿਆਰ ਕੀਤੇ ਸੀ, ਇੱਥੇ ਸੈੱਟ ਕਰਕੇ ਮੈਂ ਰੱਖ ਦਿੱਤੇ ਨੇ ਇਹ। ਤੇ ਇੱਧਰ ਆਹ ਵਾਲੇ ਬਾਕਸ ਦੇ ਵਿੱਚ ਮੇਰਾ ਮੇਕਅਪ ਦਾ ਸਮਾਨ ਰੱਖਤਾ ਮੈਨੇ ਕੁਛ ਕੁ। ਨੂਰ ਨੂੰ ਕਿਹਾ ਸੀ ਮੈਂ ਕਿਹਾ ਚਾਦਰ ਕੱਢ ਕੇ ਵਿਛਾ ਦੀ, ਨੂਰ ਕਹਿੰਦੀ ਪਹਿਲਾਂ ਮੈਂ ਝਾੜੂ ਕੱਢਦਾ, ਫਿਰ ਮੈਂ ਚਾਦਰ ਵਿਛਾਉਂਦੀ ਹਾਂ ਬਾਅਦ 'ਚ। ਤੇ ਇੱਧਰ ਡਰਾਇੰਗ ਰੂਮ 'ਚ ਨੂਰ ਆ ਗਈ ਸੀ, ਇੱਧਰ ਸਾਰਾ ਝਾੜੂ ਕੱਢ ਕੇ ਡਰਾਇੰਗ ਰੂਮ 'ਚ ਝਾੜੂ ਕੱਢ ਰਹੀ ਆ। ਤੇ ਇੱਧਰ ਬਾਹਰ ਮੰਮੀ ਬੈਠੇ ਨੇ। ਤੇ ਬਸ ਇੱਧਰ ਮੈਂ ਚੈੱਕ ਕਰ ਰਹੀ ਸੀਗੀ, ਮਤਲਬ ਦੋ ਸੀਟੀਆਂ ਤੋਂ ਬਾਅਦ ਚੈੱਕ ਕਰ ਰਹੀ ਹਾਂ ਮੈਂ ਸਬਜ਼ੀ, ਕਿਉਂਕਿ ਸਬਜ਼ੀ ਫਰੈਂਡਸ ਪੰਜ ਸੀਟੀਆਂ ਲੱਗ ਜਾਂਦੀਆਂ ਨੇ ਇਹਨੂੰ ਬਹੁਤ, ਫਿਰ ਠੀਕ ਬਣ ਜਾਂਦੀ ਸਬਜ਼ੀ। ਦੋ ਸੀਟੀਆਂ ਤੋਂ ਬਾਅਦ ਮੈਂ ਇਹਦੇ ਵਿੱਚ ਪਾ ਦਿੱਤੇ ਨੇ ਆਲੂ। ਆਲੂ ਮੈਂ ਪਹਿਲਾਂ ਤਾਂ ਕਰਕੇ ਨਹੀਂ ਸੀ ਪਾਏ, ਮੈਂ ਕਿਹਾ ਫਿਰ ਜ਼ਿਆਦਾ ਘੁਲ ਜੇ ਜਾਣਗੇ ਆਲੂ, ਕਿਉਂਕਿ ਤੁਹਾਨੂੰ ਪਤਾ ਚਣਿਆਂ ਨੂੰ ਟਾਈਮ ਲੱਗਦਾ ਗਾ, ਹੈ ਨਾ। ਤੇ ਲਓ ਜੀ, ਮੈਂ ਆਲੂ ਪਾ ਦਿੱਤੇ ਨੇ, ਠੀਕ ਹੈ ਜੀ।
ਲਓ ਜੀ, ਇੱਧਰ ਮੈਂ ਆਟੇ ਨੂੰ ਮੁੱਕੀ ਦੇ ਤੀ ਦੁਬਾਰੇ, ਆਪਾਂ ਸੈੱਟ ਕਰਕੇ ਆਟਾ ਰੱਖ ਲਿਆ। ਅਤੇ ਬਸ ਹੁਣ ਮੈਂ 5 ਸੀਟੀਆਂ, ਮਤਲਬ 2 ਸੀਟੀਆਂ ਲੱਗ ਗਈਆਂ, 3 ਸੀਟੀਆਂ 'ਤੇ ਜਿਹੜਾ ਹੈਗਾ ਵੀ ਆਪਾਂ ਕੁੱਕਰ ਬੰਦ ਕਰ ਦਾਂਗੇ, ਆਪਣੀ ਸਬਜ਼ੀ ਆਪਣੀ ਰੈਡੀ ਹੋ ਜੂ। ਅਤੇ ਮੈਂ ਨਾਲ ਦੀ ਨਾਲ ਜਿਹੜਾ ਹੈਗਾ ਕੁੱਕਰ ਦੂਸਰੀ ਸਾਈਡ ਰੱਖੂੰਗੀ ਅਤੇ ਇੱਧਰ ਰੱਖ ਲੂੰਗੀ ਜੀ ਤਵਾ ਅਤੇ ਰੋਟੀ ਆਪਾਂ ਬਣਾਉਂਦੇ ਹਾਂ। ਮੈਂ ਕਿਹਾ ਚਲੋ ਇੱਧਰ ਜਿੰਨੀ ਦੇਰ ਤੱਕ ਸਬਜ਼ੀ ਬਣਦੀ ਉਨੀ ਦੇਰ ਤੱਕ ਆਪਣੀ ਰੋਟੀ ਬਣ ਜੂਗੀ। ਅਤੇ ਰੋਟੀ ਰੂਟੀ ਦਾ ਆਪਾਂ ਮੈਂ ਕਿਹਾ ਕੰਮ ਨਿਬੇੜ ਦਈਏ। ਅਤੇ ਸਵੇਰ ਦਾ ਨਾ ਟਾਈਮ ਲੇਟ ਹੀ ਹੋ ਗਿਆ ਸੀ ਫਰੈਂਡਸ, ਕਿਉਂਕਿ ਸਾਰੇ ਘਰੇ ਸੀਗੇ ਤਾਂ ਕਰਕੇ ਅਤੇ ਥੋੜ੍ਹਾ ਜਿਹਾ ਲੇਟ ਹੀ ਹੋ ਗਿਆ। ਕੁਛ ਮੈਂ ਵੀ ਬਿਮਾਰ ਸੀਗੀ ਫਰੈਂਡਸ ਤਾਂ ਕਰਕੇ ਹੈ ਨਾ, ਅਤੇ ਮੰਮੀ ਵੀ ਬਿਮਾਰ ਹੋ ਜਾਂਦੇ ਨੇਗੇ, ਤਾਂ ਮੰਮੀ ਦਾ BP ਜਿਹੜਾ ਹੈਗਾ ਕਈ ਵਾਰ ਵੱਧ ਜਾਂਦਾ, ਕਈ ਵਾਰ ਘੱਟ ਜਾਂਦਾ, ਕਈ ਵਾਰ ਸ਼ੂਗਰ ਵੱਧ ਘੱਟ ਜਾਂਦਾ, ਇਸ ਲਈ ਉਹਨਾਂ ਨੂੰ ਵੀ ਮਤਲਬ ਜ਼ਿਆਦਾ ਉਹ ਨਹੀਂ ਕਰ ਸਕਦੇ ਉਹ। ਮੈਂ ਬਿਮਾਰ ਸੀ ਇਸ ਲਈ ਉਹ ਕੰਮ ਕਰਦੇ ਸੀਗੇ, ਠੀਕ ਹੈ ਜੀ। ਅਤੇ ਉਹਨਾਂ ਕੋਲੋਂ ਵੀ ਫਿਰ ਜ਼ਿਆਦਾ ਕੰਮ ਨਹੀਂ ਹੁੰਦਾ ਹੈਗਾ ਹੈ ਨਾ। ਅਤੇ ਬਸ ਰਲ ਮਿਲ ਕੇ ਜੇ ਕੰਮ ਚੱਲੀ ਜਾਂਦਾ ਸੀਗਾ ਅਤੇ ਨੂਰ ਕਰਦੀ ਸੀ, ਮੈਂ ਕਰਦੀ ਸੀ ਅਤੇ ਮੰਮੀ ਕਰਦੇ ਸੀਗੇ ਹੈ ਨਾ, ਤਿੰਨੇ ਜਣੇ ਰਲ ਮਿਲ ਕੇ ਕੰਮ ਜਿਹੜਾ ਕਰ ਲੈਂਦੇ ਸੀਗੇ। ਕਈ ਵਾਰ ਤਾਂ ਇੰਨੀ ਕੁ ਜ਼ਿਆਦਾ ਮੇਰੀ ਹਿੰਮਤ ਹਾਰ ਜਾਂਦੀ ਸੀ, ਮੇਰੇ ਤੋਂ ਜਮਾਂ ਹੀ ਨਹੀਂ ਸੀ ਕੰਮ ਹੁੰਦਾ ਹੈਗਾ। ਅੱਜ ਤਾਂ ਮੈਂ ਫਿਰ ਵੀ ਫਰੈਂਡਸ ਸਾਰਾ ਕੰਮ ਕਰ ਲਿਆ ਸੀਗਾ ਅਤੇ ਮਤਲਬ ਫਰਕ ਲੱਗਿਆ ਮੈਨੂੰ, ਮਤਲਬ ਫਰਕ ਸੀਗਾ ਮੇਰੀ ਸਿਹਤ 'ਚ, ਜਿਵੇਂ ਆਪਾਂ ਕਹਿ ਸਕਦੇ ਹਾਂ। ਅਤੇ ਥੋੜ੍ਹਾ ਕਰਵਾਇਆ ਸੀਗਾ ਮੈਨੇ ਅਤੇ ਤਾਂ ਕਰਕੇ ਮੈਨੂੰ ਲੱਗਿਆ ਵੀ ਫਰਕ ਪੈ ਗਿਆ ਮੈਨੂੰ। ਅਤੇ ਚਲੋ ਜੀ ਆਪਾਂ ਫਟਾਫਟ ਰੋਟੀਆਂ ਬਣਾ ਲੈਂਦੇ ਹਾਂ ਅਤੇ ਸਾਈਡ 'ਤੇ ਆਪਣੀ ਸਬਜ਼ੀ ਬਣ ਰਹੀ ਆ। ਤੁਸੀਂ ਵੀ ਫਰੈਂਡਸ ਇਸ ਤਰ੍ਹਾਂ ਸਬਜ਼ੀ ਟਰਾਈ ਕਰਿਓ ਜਿਵੇਂ ਮੈਂ ਤੁਹਾਨੂੰ ਦੱਸਿਆ ਵੀਡੀਓ ਦੇ ਵਿੱਚ। ਅਤੇ ਇੱਕ ਦਿਨ ਨਾ ਆਪਾਂ ਸਪੈਸ਼ਲ ਜੀ ਵੀਡੀਓ ਤੁਹਾਡੇ ਲਈ ਜ਼ਰੂਰ ਬਣਾ ਦਾਂਗੇ, ਸਪੈਸ਼ਲ ਇਕੱਲੇ ਜਿਹੜੀ ਹੈਗੀ ਚਨਿਆਂ ਦੀ ਸਬਜ਼ੀ। ਅਤੇ ਇੱਥੇ ਆ ਗਈ ਸੀ ਨੂਰ ਝਾੜੂ ਝੂੜੂ ਕੱਢ ਕੇ। ਲਓ ਜੀ, ਮੈਂ ਸਬਜ਼ੀ ਦੁਬਾਰਾ ਚੈੱਕ ਕਰ ਰਹੀ ਸੀ, ਨਹੀਂ ਚੈੱਕ ਨਹੀਂ ਸੀ ਕਰ ਰਹੀ ਸੀ, ਹਾਂ। ਅਤੇ ਨਾ ਇਹ ਨਾ ਮਤਲਬ ਜਦੋਂ ਮੈਂ ਕੁੱਕਰ ਲਾਇਆ ਇਹਦੀ ਮਤਲਬ ਭਾਫ ਬਾਹਰ ਨਿਕਲ ਰਹੀ ਸੀ। ਤੁਹਾਡੇ ਨਾਲ ਵੀ ਕਦੇ ਐਵੇਂ ਹੋਇਆ ਹੋਊਗਾ, ਮੇਰੇ ਨਾਲ ਤਾਂ ਬਹੁਤ ਵਾਰ ਹੁੰਦਾ। ਫਿਰ ਮੈਂ ਨਾ ਐਵੇਂ ਰਬੜ ਦੀ ਚੇਂਜ ਕਰ ਦਿੰਦੀ ਹਾਂ, ਮਤਲਬ ਜਿਹੜਾ ਪਾਸਾ ਲੱਗਿਆ ਹੁੰਦਾ ਉਹਦਾ ਪਾਸਾ ਉਲਟਾ ਕੇ ਲਾ ਦਿੰਦੀ ਹਾਂ, ਫਿਰ ਜਿਹੜਾ ਹੈਗਾ ਭਾਫ ਉਹਦੀ ਹੁਣ ਬੰਦ ਹੋ ਜਾਂਦੀ ਹੈ। ਅਤੇ ਮੈਂ ਤਵਾ ਚੈੱਕ ਕਰ ਰਹੀ ਸੀ ਗਰਮ ਹੋ ਗਿਆ ਜਾਂ ਨਹੀਂ। ਅਤੇ ਨੂਰ ਕਹਿੰਦੀ ਚਲੋ ਮੈਂ ਵਲੋਗ ਬਣਾਉਣੀ ਆ, ਅਤੇ ਬਸ ਕਦੇ ਇੱਧਰ ਉੱਧਰ ਜੇ ਕਰਕੇ ਅਤੇ ਬਸ ਫਿਰ ਕਹਿੰਦੀ ਮੰਮਾ ਇੱਥੇ ਠੀਕ ਆ, ਕਹਿੰਦੀ ਹੁਣ ਤਾਂ ਸੈੱਟ ਜਿਹਾ ਨਹੀਂ ਲੱਗਿਆ। ਫਿਰ ਦੁਬਾਰਾ ਜਿਹੜਾ ਹੈਗਾ ਉਹ ਜਿੱਥੇ ਮੈਂ ਕੈਮਰਾ ਮਤਲਬ ਸੈੱਟ ਕਰਿਆ ਹੋਇਆ ਸੀਗਾ ਉੱਥੇ ਰੱਖ ਗਈ ਦੁਬਾਰੇ। ਲਓ ਜੀ, ਚਲੋ ਜੀ ਫਟਾਫਟ ਬਣਾ ਲੈਂਦੇ ਰੋਟੀ। ਅਤੇ ਰੋਟੀ ਰੂਟੀ ਦਾ ਕੰਮ ਮਤਲਬ ਨਿਬੇੜਨ ਤੋਂ ਬਾਅਦ ਮੈਂ ਕੋਈ ਬਲੌਗ ਨਹੀਂ ਬਣਾਇਆ। ਸਾਰਿਆਂ ਨੇ ਰੋਟੀ ਰੂਟੀ ਖਾ ਲਈ ਸੀਗੀ ਅਤੇ ਕਾਫੀ ਟਾਈਮ ਬਾਅਦ ਜਿਨ੍ਹਾਂ ਦਾ ਆਪਾਂ ਨੂੰ ਵੇਟ ਸੀਗਾ ਉਹ ਆ ਗਏ ਸੀਗੇ। ਅਤੇ ਅੱਜ ਨਾ ਮਤਲਬ ਜਿਹੜੀ ਇਹ ਤਿਆਰੀ ਹੋ ਰਹੀ ਹੈ ਫਰੈਂਡਸ, ਸਬਜ਼ੀ ਵਗੈਰਾ ਰਾਇਤਾ ਵੀ ਬਣਾਇਆ ਸੀਗਾ ਮੈਂ। ਅਤੇ ਛੋਟੇ ਭੂਆ ਜੀ ਨੇ ਆਉਣਾ ਸੀਗਾ, ਉਹਨਾਂ ਨੇ ਲਈ ਹੈ ਜੀ ਨਿਊ ਗੱਡੀ। ਅਤੇ ਉਹਨਾਂ ਨੇ ਆਪਾਂ ਨੂੰ ਫੋਨ ਕਰਤਾ ਸੀਗਾ ਵੀ ਇੱਕ ਤਾਂ ਨਾਲੇ ਅੱਜ ਮੱਸਿਆ ਵੀ, ਚਲੋ ਨਾਲੇ ਮੱਥਾ ਟੇਕ ਜਾਂਗੇ, ਨਾਲੇ ਆਪਾਂ ਸਾਰਿਆਂ ਦੇ ਡੱਬੇ ਦੇ ਜਾਂਗੇ। ਅਤੇ ਉਹ ਆਏ ਸੀਗੇ, ਠੀਕ ਹੈ ਜੀ।
ਅਤੇ ਆਪਣੀ ਸਬਜ਼ੀ ਵੀ ਹੋ ਗਈ ਤਿਆਰ ਅਤੇ ਮੈਂ ਧਨੀਆ ਪਾ ਦਿੱਤਾ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਆਇਆ, ਬਿਲਕੁਲ ਵੀ ਨਹੀਂ ਲੱਗ ਰਿਹਾ ਵੀ ਤੁਸੀਂ ਇਹਨੂੰ ਤੜਕਾ ਨਹੀਂ ਲਾਇਆ। ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਸੀ, ਸਾਰਿਆਂ ਨੂੰ ਪਸੰਦ ਆਈ ਸੀ। ਅਤੇ ਮੈਂ ਥੋੜ੍ਹੀ ਸਬਜ਼ੀ ਜਿਹੜੀ ਹੈਗੀ ਸੀ ਕੱਢ ਕੇ ਇੱਥੇ ਕੌਲੀ 'ਚ ਪਾਉਂਗੀ। ਮੈਂ ਸਰਦਾਰ ਜੀ ਨੂੰ ਕਹਿ ਰਹੀ ਸੀ, ਮੈਂ ਕਿਹਾ ਤੁਸੀਂ ਚੈੱਕ ਕਰ ਲਓ, ਕਈ ਵਾਰ ਨਮਕ ਮਿਰਚ ਵੀ ਨਮਕ ਵਗੈਰਾ ਘੱਟ ਤਾਂ ਨਹੀਂ ਹੈਗਾ। ਸਰਦਾਰ ਜੀ ਨੇ ਚੈੱਕ ਕਰਕੇ ਦੱਸਿਆ, ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ। ਅਤੇ ਬਸ ਆਪਾਂ ਸਾਰਿਆਂ ਨੇ ਰੋਟੀ ਰੂਟੀ ਖਾ ਲਈ ਸੀ। ਦੇਖੋ, ਸਾਈਡ 'ਤੇ ਤੁਹਾਨੂੰ ਰਾਇਤਾ ਵੀ ਦਿਸ ਰਿਹਾ ਹੋਊਗਾ, ਮੈਂ ਰਾਇਤਾ ਵੀ ਤਿਆਰ ਕੀਤਾ ਸੀਗਾ। ਲਓ ਜੀ, ਅਤੇ ਮਤਲਬ ਕਾਫੀ ਵੇਟ ਕੀਤਾ ਫਰੈਂਡਸ, ਆਏ ਨਹੀਂ ਹੈਗੇ ਉਹ। ਅਤੇ ਮਤਲਬ ਕਿ ਨਾ 1 ਵਜੇ ਦਾ ਟਾਈਮ ਸੀਗਾ ਜਦੋਂ ਆਏ ਭੂਆ ਜੀ ਹੁਣੀ। ਆਹ ਦੇਖੋ ਸਾਹਮਣੇ ਭੂਆ ਜੀ, ਆਪਾਂ ਤੇਲ ਚੋਇਆ ਜਦੋਂ ਆਏ ਉਹ। ਠੀਕ ਹੈ ਜੀ, ਇੱਧਰ ਸਾਈਡ 'ਤੇ ਤੁਸੀਂ ਦੇਖ ਰਹੇ ਹੋ, ਪਿੱਛੇ ਫੁੱਫੜ ਜੀ ਖੜ੍ਹੇ ਆ ਛੋਟੇ, ਅਤੇ ਇੱਧਰ ਮਾਸੀ ਜੀ ਨੇ, ਮਾਸੀ ਜੀ ਵੀ ਨੇ, ਤਾਈ ਜੀ ਵੀ ਨੇ ਸਾਡੇ। ਠੀਕ ਹੈ ਜੀ, ਤਾਈ ਜੀ ਸਮਝ ਹੀ ਗਏ ਹੋਵੋਗੇ ਤੁਸੀਂ, ਹੈ ਨਾ। ਅਤੇ ਮੰਮੀ ਦੇ ਸਕੇ ਭੈਣ ਨੇ ਇਹ, ਅਤੇ ਮਤਲਬ ਜਿਹੜੇ ਤਾਇਆ ਜੀ ਨੇ ਉਹ ਪਾਪਾ ਜੀ ਦੇ ਸਕੇ ਬ੍ਰਦਰ ਨੇ। ਠੀਕ ਹੈ ਜੀ, ਅਤੇ ਇਹ ਹੈਗੇ ਆ ਮੰਮੀ। ਅਤੇ ਮੈਨੂੰ ਵੋਇਸ ਓਵਰ ਬੰਦ ਕਰਨਾ ਪਿਆ ਕਿਉਂਕਿ ਨਾ ਮੋਟਰ ਬਹੁਤ ਜ਼ਿਆਦਾ ਖੜਕਾ ਕਰ ਰਹੀ ਸੀ। ਮੋਟਰ ਛੱਡੀ ਵੀ ਸੀ, ਟਾਈਮ ਜਿਹੜਾ 1 ਵਜੇ ਦਾ ਸੀਗਾ, ਟੂਟੀ ਆਉਂਦੀ ਹੈ ਫਿਰ ਇਸ ਵੇਲੇ, ਅਤੇ ਮੋਟਰ ਛੱਡੀ ਵੀ ਸੀ, ਉਹਦਾ ਖੜਕਾ ਬਹੁਤ ਜ਼ਿਆਦਾ ਹੋ ਰਿਹਾ ਸੀਗਾ।
ਚੱਜਣਾ ਵਧੀਆ ਸੋਹਣੀ ਐ ਕਰ ਲੈ।
ਲਓ ਜੀ, ਇਹ ਹੈਗੀ ਨਿਊ ਗੱਡੀ, ਡਿਜ਼ਾਇਰ ਗੱਡੀ ਸੀਗੀ ਇਹ, ਅਤੇ ਇਹ ਉਹਨਾਂ ਨੇ ਲਈ ਆ ਭੂਆ ਫੁੱਫੜ ਜੀ ਉਹਨਾਂ ਨੇ, ਅਤੇ ਉਹਨਾਂ ਨੂੰ ਅਸੀਂ ਵਧਾਈਆਂ ਦਿੰਦੇ ਹਾਂ ਦੁਬਾਰਾ। ਠੀਕ ਹੈ ਜੀ, ਅਤੇ ਸਾਰਿਆਂ ਨੂੰ ਬਹੁਤ ਖੁਸ਼ੀ ਸੀਗੀ, ਮਤਲਬ ਸਾਰੇ ਕਿਤੇ ਜਾ ਕੇ ਆਏ ਸੀ, ਜਿੰਨੇ ਵੀ ਮਤਲਬ ਆਪਣੇ ਹੈਗੇ ਨੇ ਇੱਥੇ ਸਾਰੇ ਰਿਸ਼ਤੇਦਾਰ, ਉਹਨਾਂ ਦੇ ਸਾਰਿਆਂ ਦੇ ਘਰੇ ਭੂਆ ਜੀ ਡੱਬਾ ਲੈ ਕੇ ਗਏ ਸੀਗੇ। ਅਤੇ ਹਾਂਜੀ, ਜਿਹਨਾਂ ਦਾ ਇੰਤਜ਼ਾਰ ਸੀ ਨਾ ਉਹ ਆ ਗਏ ਨੇ ਜੀ। ਅਤੇ ਭੂਆ ਜੀ ਉਹਨਾਂ ਨੇ ਲਈ ਆ ਗੱਡੀ, ਅਤੇ ਸਵੇਰ ਤੋਂ ਉਹਨਾਂ ਦਾ ਇੰਤਜ਼ਾਰ ਕਰ ਰਹੇ ਸੀਗੇ, ਹੁਣ ਆਏ ਨੇਗੇ ਉਹ। ਨੂਰ, ਤੇਰੇ ਡੈਡੀ ਨੂੰ ਫੋਨ ਕਰ ਵੀ ਆ ਜਾਓ, ਭੂਆ ਜੀ ਹੁਣੀ ਆ ਗਏ। ਅਤੇ ਆਪਾਂ ਚਾਹ ਚੂਹ ਬਣਾਉਣੇ ਆ ਹੁਣ। ਅਤੇ ਮੈਂ ਪਹਿਲਾਂ ਸਰਦਾਰ ਜੀ ਨੂੰ ਕਰਦਾ ਫੋਨ ਵੀ ਆ ਜਾਓ ਤੁਸੀਂ, ਕਿਉਂਕਿ ਆ ਗਏ ਨੇ ਭੂਆ ਜੀ ਉਹਨਾਂ ਨੇ ਨਾ ਨਵੀਂ ਗੱਡੀ ਲਈ ਆ, ਇਸ ਲਈ ਆਏ ਨੇਗੇ ਉਹ, ਹੈ ਨਾ। ਅਤੇ ਫਰੈਂਡਸ, ਜੇ ਬਲੌਗ ਚੰਗਾ ਲੱਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਹੈ ਨਾ। ਅਤੇ ਬਸ ਕਾਫੀ ਦਿਨਾਂ ਤੋਂ ਨਾ ਬਲੌਗ ਬਣਾ ਰਹੀ ਨਹੀਂ ਸੀ ਮੈਂ, ਕਿਉਂਕਿ ਤੁਹਾਨੂੰ ਪਤਾ ਬਿਮਾਰ ਸੀ, ਹਲੇ ਪੂਰੀ ਠੀਕ ਨਹੀਂ ਹੈਗੀ। ਪਾਣੀ ਕਰਾ ਕੇ ਲੈ ਕੇ ਗਈ ਸੀ ਮੈਂ ਕੱਲ੍ਹ, ਅੱਜ ਫੇਰ ਜਾਣਾ ਵਾ, ਅਤੇ ਸ਼ਾਮ ਪਰਸੋਂ ਕੱਲ੍ਹ ਨੂੰ ਫੇਰ ਜਾਵਾਂਗੇ। 3 ਦਿਨਾਂ ਦਾ ਹੁੰਦਾ ਸ਼ਾਇਦ ਇਹ, ਹੈ ਨਾ। ਮੈਂ ਪਹਿਲੀ ਵਾਰ ਕਰਾਇਆ ਜ਼ਿੰਦਗੀ 'ਚ ਟਾਈਫਾਇਡ ਦਾ ਥੋੜਾ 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 ਥੋੜਾ, ਅਤੇ ਮੈਨੂੰ ਮਤਲਬ ਪਤਾ ਨਹੀਂ ਹੈਗਾ, ਮਤਲਬ ਪਤਾ ਤਾਂ ਹੈਗਾ ਸੀ ਵੀ ਥੋੜਾ ਹੁੰਦਾ, ਪਰ ਮੈਂ ਵਿਸ਼ਵਾਸ ਮਤਲਬ ਜਿਵੇਂ ਆਪਾਂ ਕਹਿੰਦੇ ਵਿਸ਼ਵਾਸ ਨਹੀਂ ਹੁੰਦਾ ਨਾ ਆਪਾਂ ਨੂੰ ਵੀ ਦਵਾਈ 'ਤੇ ਵਿਸ਼ਵਾਸ ਕਰਦੇ ਹਾਂ, ਪਰ ਫਿਰ ਵੀ ਇਸ ਵਾਰ ਨਾ ਮੈਨੂੰ ਇੰਨੀ ਜ਼ਿਆਦਾ ਬਿਮਾਰ ਹੋ ਗਈ ਮੈਂ, ਦਵਾਈ ਨਾਲ ਫਰਕ ਹੀ ਨਹੀਂ ਪਿਆ ਹੈਗਾ। ਦੋ ਤਿੰਨ ਵਾਰ ਦਵਾਈ ਬਦਲਤੀ ਅਤੇ ਅੱਜ ਮਾੜੀ ਜਿਹੀ ਠੀਕ ਆਂਗੀ ਮੈਂ। ਅਤੇ ਜਾ ਮੋਟਰ ਬੰਦ ਕਰਕੇ ਆ ਭੱਜ।
ਖਾਂਸੀ ਹਾਲੇ ਠੀਕ ਨਹੀਂ ਹੈਗੀ। ਅਤੇ ਬਸ ਸਵੇਰੇ ਸ਼ਾਮ ਰਾਤ ਨੂੰ ਲੱਤਾਂ ਬਹੁਤ ਜ਼ਿਆਦਾ ਦਰਦ ਕਰਦੀਆਂ ਸੀ ਅਤੇ ਆਹ ਜੋੜ ਵੀ ਬਹੁਤ ਦਰਦ ਕਰਦੇ ਸੀ ਬਾਹਾਂ ਦੇ। ਅਤੇ ਚਲੋ ਜੀ, ਆਪਾਂ ਚਾਹ ਵਗੈਰਾ ਬਣਾਉਂਦੇ ਹਾਂ ਅਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ ਜੀ। ਅਤੇ ਸਰਦਾਰ ਜੀ ਨੂੰ ਫੋਨ ਕਰਦਾ ਮੈਂ, ਠੀਕ ਹੈ ਜੀ। ਲਓ ਜੀ, ਚਾਹ ਬਣ ਗਈ, ਦੋ ਤਿੰਨ ਵਾਲੀਆਂ ਆ ਗਈਆਂ। ਚਾਹ ਪੁਣਦੇ ਹਾਂ ਅਤੇ ਇੱਧਰ ਤਿਆਰੀ ਵੀ ਕਰਕੇ ਰੱਖਤੀ ਨੂਰ ਨੇ ਸਾਰੀ। ਦੁੱਧ ਨੂੰ ਢੱਕ ਦੇ।
ਨੂਰ ਉੱਤੇ ਕੁਰਸੀ ਹੋਰ ਲਾ ਲੈਣਾ।
ਚਾਹ ਪਹਿਲਾਂ ਆਪਾਂ ਚਾਹ। ਹਾਂਜੀ, ਅਤੇ ਚਾਹ ਵਗੈਰਾ ਪਾ ਦਿੱਤੀ ਆਪਾਂ। ਇੱਧਰ ਸਰਦਾਰ ਜੀ ਲੈ ਗਏ ਸੀਗੇ ਸਬਜ਼ੀ ਵਗੈਰਾ, ਹਰੀਆਂ ਮਿਰਚਾਂ, ਧਨੀਆ ਅਤੇ ਗਾਜਰਾਂ ਦੀ ਸਬਜ਼ੀ ਲੈ ਕੇ ਆਏ ਸੀਗੇ। ਕਹਿੰਦੇ ਚਲੋ ਸ਼ਾਮ ਵਗੈਰਾ ਬਣਾ ਲਿਓ ਜਾਂ ਕੱਲ੍ਹ ਨੂੰ ਬਣਾ ਲਿਓ, ਹੈ ਨਾ। ਅਤੇ ਭੂਆ ਜੀ ਹੁਣ ਡੱਬਾ ਲੈ ਕੇ ਆਏ ਸੀਗੇ ਇਹ, ਅਤੇ ਸਰਦਾਰ ਜੀ ਗ੍ਰੇਪਸ ਲੈ ਕੇ ਆਏ ਸੀਗੇ। ਅਤੇ ਚਾਹ ਵਗੈਰਾ ਆਪਣੀ ਪਾ ਦਿੱਤੀ ਆ ਅਤੇ ਨੂਰ ਚਾਹ ਫੜਾਊਗੀ ਹੁਣ, ਹੈ ਨਾ। ਅਤੇ ਮੈਂ ਕਿਹਾ ਚੱਲ ਨੂਰ ਤੂੰ ਚਾਹ ਫੜਾ, ਮੈਂ ਵੀਡੀਓ ਬਣਾ ਲੈਂਦੀ ਹਾਂ। ਅਤੇ ਇੱਥੇ ਸਾਰੇ ਬੈਠੇ ਆ, ਹੈ ਨਾ, ਮੰਮੀ, ਮਾਸੀ ਜੀ ਅਤੇ ਸਰਦਾਰ ਜੀ, ਭੂਆ ਜੀ, ਫੁੱਫੜ ਜੀ ਅਤੇ ਪਾਪਾ ਜੀ, ਠੀਕ ਹੈ ਜੀ। ਬੈਠ ਕੇ ਸਾਰੇ ਜਣੇ ਇੰਜੋਏ ਕਰਾਂਗੇ ਜੀ ਚਾਹ। ਹੁਣ ਆਪਾਂ ਚਾਹ ਪੀਵਾਂਗੇ ਸਾਰੇ ਜਣੇ ਬੈਠ ਕੇ। ਅਤੇ ਸਬਜ਼ੀ ਰੋਟੀ ਦੀ ਵੀ ਸਾਰੀ ਤਿਆਰੀ ਕਰਕੇ ਰੱਖੀ ਹੋਈ ਸੀ, ਆਟਾ ਗੁੰਨ ਕੇ ਰੱਖਿਆ ਸੀ, ਸਬਜ਼ੀ ਬਣਾ ਕੇ ਰੱਖੀ ਸੀਗੀ ਅਤੇ ਮਤਲਬ ਕਿ ਰਾਇਤਾ ਵਗੈਰਾ ਤਿਆਰ ਕਰਕੇ ਰੱਖਤਾ ਸੀਗਾ। ਮੈਂ ਕਿਹਾ ਪਹਿਲਾਂ ਚਲੋ ਚਾਹ ਪੀ ਲੈਣ। ਅਤੇ ਬਸ ਇੱਥੇ ਆਪਾਂ ਵਧੀਆ ਬਸ ਸਾਰਿਆਂ ਨੇ ਬੈਠ ਕੇ ਚਾਹ ਵਗੈਰਾ ਪੀਤੀ। ਅਤੇ ਇੱਥੇ ਤਰਨ ਆ ਗਿਆ ਸੀ ਬਾਹਰੋਂ, ਦੇਖੋ ਗ੍ਰੇਪਸ ਚੱਕੀ ਜਾਂਦਾ, ਦੇਖੋ। ਨੂਰ ਨੇ ਵੀ ਲੈ ਲਏ, ਨੂਰ ਨੇ ਧੋ ਕੇ ਲੈ ਲਏ ਅਤੇ ਮੈਂ ਕਹਿ ਰਹੀ ਸੀ ਵੀ ਤਰਨ ਨੂੰ, ਨੂਰ ਨੂੰ ਵੀ ਧੋ ਕੇ ਦੇ। ਫਿਰ ਮੈਂ ਕਿਹਾ ਚੱਲ ਤੂੰ, ਆਪਾਂ ਧੋ ਹੀ ਦਿੰਦੇ ਹੈਗੇ ਸਾਰੇ। ਮੈਂ ਕਿਹਾ ਚੱਕ ਚੱਕ ਕੇ ਨਹੀਂ ਤਾਂ ਖਾਈ ਜਾਣਗੇ, ਤੁਹਾਨੂੰ ਪਤਾ ਹੀ ਹੈ ਬੱਚਿਆਂ ਦਾ ਤਾਂ, ਹੈ ਨਾ। ਅਤੇ ਮੈਂ ਚੱਕੇ ਫਿਰ ਟੋਕਰੀ ਅਤੇ ਮੈਂ ਅੰਗੂਰ ਧੋਣ ਲੱਗ ਗਈ ਸੀ ਫਰੈਂਡਸ। ਮੈਂ ਕਿਹਾ ਮੈਂ ਅੰਗੂਰ ਧੋ ਕੇ ਰੱਖਦਾ, ਧੋ ਹੀ ਦਿੰਦੇ ਆ ਇਹਨੂੰ, ਉਹ ਖਾਈ ਜਾਂਦੇ ਨੇ ਚੱਕ ਚੱਕ ਕੇ।
ਮੈਂ ਇੱਕ ਹੋਰ।
ਉਹ ਤਾਂ ਲੈ ਲਾ।
ਮੈਂ ਮਾਇਆ ਮੇਰਾ।
ਤੇ ਨਾਮ ਲਿਖਿਆ।
ਹਾਂ, ਲਿਖਿਆ।
ਚਲੋ ਆਪਾਂ ਵੀ ਖਾਈ ਲੈਂਦੇ ਹਾਂ। ਮਿੱਠਾ
ਮੋਟਾ ਮੂੰਹ
ਲੈ ਲਾ
ਪਾਣੀ।
ਅੰਗੂਰ, ਫਰੂਟ ਕੋਈ ਵੀ ਖਾ ਸਕਦੇ, ਬਸ ਇਕੱਲਾ ਔਰੰਜ ਨਹੀਂ ਖਾਣਾ।
ਬਾਏ।
ਬਾਹਰ ਬਹਿ ਕੇ ਚਾਹ ਪੀ ਰਹੇ ਸਾਰੇ, ਆਪਾਂ ਅੰਗੂਰ ਖਾਂਦੇ। ਚਲੋ ਜੀ, ਆਪਾਂ ਬਾਹਰ ਬੈਠਦੇ।
ਮੈਂ ਤਾਂ ਕਹਿੰਦਾ ਰਾਜੀ ਨਹੀਂ ਰੋਟੀ, ਮੈਂ ਤਾਂ ਘਰੋਂ ਲੈ ਕੇ ਆਇਆ ਸੀ।
ਹਾਂ, ਘਰੋਂ ਲੈ ਕੇ ਆਇਆ।
ਬੋਲਿਆ ਨਹੀਂ, ਕੁਛ ਨਹੀਂ ਕਿਹਾ ਹੈਗਾ।
ਬਾਲ ਬੂਲ ਵੀ ਲੈ ਜਾਂਦਾ ਸੀ ਉੱਥੇ ਸਕੂਲ ਚ।
ਹਾਂ। ਤੂੰ ਇਹਨਾਂ
ਆਹ ਦੇਖ ਲੈ, ਪਿਸਤੌਲ ਦੇਖ ਲੈ ਬਣਾ ਉਹਦਾ।
ਖੜੇ।
ਉਲਟਾ ਕਰਨ। ਇੱਧਰ ਹੋ, ਉਰੇ ਖੜ, ਉਰੇ ਖੜ।
ਤਰਨ ਬਹਿ ਗਿਆ ਗੱਡੀ 'ਚ, ਨਵੀਂ ਗੱਡੀ 'ਚ ਤਰਨ ਬਹਿ ਗਿਆ।
ਖੜ ਜਾ।
ਤਰਨ ਓਏ ਇੱਧਰ ਦੇਖ।
ਹਾਂ, ਆਏ ਉਧਰ ਦੇਖ, ਆਏ।
ਫੋਟੋ ਖਿੱਚ ਲਓ, ਫੋਟੋ ਖਿੱਚ ਲਓ। ਕਿੱਥੋਂ ਖਿੱਚੀ ਜਾਊਗੀ?
ਲੈ ਫੜਾਓ ਮੈਂ।
ਖਿੱਚਦੇ ਫੋਟੋ।
ਪੂਰੀ ਪੂਰੀ ਲੈ ਗੱਡੀ ਦੀ ਇਧਰੋਂ।
ਇੱਧਰ ਸਾਹਮਣੇ।
ਤਾਂ ਓਏ ਪਰਾਂ ਹੋ ਜਾ ਤੂੰ।
ਵੀਡੀਓ ਪੂਰੀ ਲੈ ਲਈ ਤੇਰੀ।
ਉਹ ਮਾਰ
ਵਿੱਚ ਬਹਿ ਜਾ ਤੂੰ।
ਨੱਚ ਲਾ।
ਨੱਚ ਦੇ।
ਜੱਸ ਤਰਨ ਇੱਧਰ ਝਾਕ। ਹੱਸ ਦੇ।
ਲਓ ਜੀ, ਹੁਣ ਉੱਥੇ ਹੋ ਗਈ ਸੀ ਇਹਨਾਂ ਦੀ ਜਾਣ ਦੀ ਤਿਆਰੀ। ਰੋਟੀ ਵਗੈਰਾ ਖਾ ਲਈ ਸੀ ਅਤੇ ਮੈਂ ਬਲੌਗ ਨਹੀਂ ਬਣਾਇਆ ਉਦੋਂ, ਹੈ ਨਾ, ਭੁੱਲ ਗਈ, ਮੇਰੇ ਦਿਮਾਗ 'ਚ ਹੀ ਨਹੀਂ ਆਇਆ ਵੀ ਮੈਂ ਵੀਡੀਓ ਬਣਾ ਲਾਂ। ਬਸ ਫਟਾਫਟ ਐਵੇਂ ਹੋ ਗਿਆ ਵੀ ਰੋਟੀ ਬਣਾ ਕੇ ਖਵਾ ਦਈਏ, ਹੈ ਨਾ। ਅਤੇ ਮੈਂ ਇੱਥੇ ਹਾਰ ਪਾ ਰਹੀ ਸੀਗੀ ਅਤੇ ਭੂਆ ਜੀ ਨੇ ਫਿਰ ਮੈਨੂੰ ਸ਼ਗਨ ਦਿੱਤਾ। ਸੋ ਅਤੇ ਨਾਲੇ ਨਾ ਮੰਮੀ ਦੀ ਤਿਆਰੀ ਹੋ ਗਈ ਸੀਗੀ ਜਾਣ ਦੀ ਨਾਲ, ਅਤੇ ਉੱਥੋਂ ਫੋਨ ਕਰ ਦੀਦੀ ਨੇ ਅਤੇ ਵੀ ਤੁਸੀਂ ਆ ਜਾਓ, ਵੀ ਹੁਣ ਗੱਡੀ ਖਾਲੀ ਆਉਂਦੀ ਆ। ਅਤੇ ਫਿਰ ਭੂਆ ਜੀ ਫੁੱਫੜ ਜੀ ਦੇ ਨਾਲ ਦੀਦੀ ਮੰਮੀ ਜਾਣਗੇ ਲਹਿਰੇ ਨੂੰ। ਅਤੇ ਇੱਥੇ ਮੈਂ ਹਾਰ ਪਾ ਰਹੀ ਸੀਗੀ ਅਤੇ ਮਤਲਬ ਕਿ ਮੈਂ ਕਿਹਾ ਸਾਰਿਆਂ ਦੀ ਵੀਡੀਓ ਬਣਾ ਲਾਂ। ਬਸ ਜਾ ਰਹੇ ਸੀ, ਮਾਸੀ ਜੀ ਅੰਦਰ ਬੈਠ ਗਏ ਸੀਗੇ, ਤਰਨ ਵੀ ਬੈਠਾ ਸੀਗਾ ਵਿੱਚ ਅਤੇ ਝੂਟਾ ਲਊਗਾ ਉਹ। ਬਸ ਜਾ ਰਹੇ ਸੀਗੇ ਮਤਲਬ ਭੂਆ ਜੀ ਹੁਣੀ। ਅਤੇ ਮਤਲਬ ਬਹੁਤ ਖੁਸ਼ੀ ਹੋਈ ਚਲੋ ਹੈ ਨਾ ਵੀ ਗੱਡੀ ਲੈ ਲਈ ਉਹਨਾਂ ਨੇ। ਗੱਡੀ ਉਹਨਾਂ ਕੋਲ ਪਹਿਲਾਂ ਵੀ ਹੈਗੀ ਸੀ, ਮਤਲਬ ਉਹ ਨਾ ਮਤਲਬ ਚੇਂਜ ਉਹਨਾਂ ਨੇ ਮਤਲਬ ਬਦਲਤੀ, ਹੁਣ ਉਹਨਾਂ ਨੇ ਨਵੀਂ ਗੱਡੀ ਲੈ ਲਈ। ਲਓ ਜੀ, ਮੰਮੀ ਵੀ ਹੋ ਗਏ ਸੀਗੇ ਤਿਆਰ ਅਤੇ ਮੰਮੀ ਨੇ ਬੈਗ ਪੈਕ ਕਰ ਲਿਆ ਲਹਿਰੇ ਜਾਣ ਨੂੰ।
ਤੇ ਪਾਪਾ ਜੀ ਪਹਿਲੀ ਵਾਰ ਵੀਡੀਓ ਵਿੱਚ ਬੋਲੇ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ, ਬਹੁਤ ਜ਼ਿਆਦਾ ਖੁਸ਼ੀ ਹੋਈ ਮੈਨੂੰ।
ਪਾਪਾ ਜੀ, ਸਤਿ ਸ਼੍ਰੀ ਅਕਾਲ ਬੁਲਾ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਹਾਂ।
ਕਹਿ ਦੋ।
ਠੀਕ ਹੈ।
ਸਾਡੇ ਚੈਨਲ ਨੂੰ ਲਾਈਕ ਕਰ ਦਿਓ।
ਸਾਡੇ ਇਹਨੂੰ ਲਾਈਕ ਕਰ ਦਿਓ।
ਹਾਂ, ਤੇ ਸ਼ੇਅਰ ਕਰ ਦਿਓ।
ਸ਼ੇਅਰ ਕਰ ਦਿਓ।
ਕਮੈਂਟ ਕਰ ਦਿਓ।
ਕਮੈਂਟ ਕਰ ਦਿਓ।
ਸਬਸਕ੍ਰਾਈਬ ਕਰ ਦਿਓ।
ਹਾਂ, ਸਬਸਕ੍ਰਾਈਬ ਕਰ ਦਿਓ।
ਹਾਂ।
ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਚੈਨਲ ਦੀ ਵੱਧ ਤੋਂ ਵੱਧ, ਵੱਧ ਤੋਂ ਵੱਧ ਪਰਮਾਤਮਾ ਮਿਹਰ ਕਰੇ।
ਹਾਂ।
ਉਹ ਵੀ ਕਹਿੰਦਾ ਮੈਂ ਵੀ ਆਉਣਾ।
ਆ ਜਾ ਪੁੱਤ, ਆ ਜਾ। ਕੱਪੜੇ ਪਾ ਗਿਆ ਤੂੰ।
ਇਹ ਤਾਂ ਹੀ ਫਿਰਦਾ ਰਹਿੰਦਾ।
ਚੱਲੇਗਾ ਚੱਲੇਗਾ, ਮੈਂ ਪਾਰੀ ਕਰ ਪਾਰੀ ਕਰ।
ਝੂਟਾ ਲੈ ਜਾ।
ਪਾਰੀ ਕਰਦੇ, ਫੁੱਫੜ ਭੂਆ ਜੀ ਨੂੰ ਕਰਦੇ।
ਆਹਾ, ਇਹ ਵੀ ਜਾਊਗਾ।
ਹਾਂ, ਉੱਥੋਂ।
ਅੱਛਾ, ਵਾਪਸੀ ਵਾਪਸੀ।
ਪੇਪਰ ਆ ਇਹਦੇ।
ਬਾਹਰ ਕਰ ਦੇ ਮੰਮਾ ਨੂੰ, ਬਾਹਰ ਕਰ ਦੇ, ਬਾਹਰ ਕਰ ਦੇ।
ਇਹ ਦੋ ਦੇ ਇਹਨੂੰ ਹੋਰ 200।
ਆਹੋ।
ਲੈ।
ਬਾਹਰ ਕਰ ਮੰਮਾ ਨੂੰ।
ਟੌਪ।
ਬਾਏ ਤਰਨ, ਬਾਏ ਕਰਦੇ।
ਮੇਰੇ ਕੰਨੇ ਤਾਂ ਮੇਰੇ ਕੰਨੇ।
Bye bye bye.
ਦਾ ਫਾਲਤੂ ਲੈ।
ਚਲੋ ਵੀ ਲਹਿਰੇ ਨੂੰ ਆ ਰਹੇ ਨੇ।
ਬਾਹਰ ਕਰ।
ਲਹਿਰੇ ਨੂੰ ਮੰਮੀ ਆ ਰਹੇ ਨੇ।
ਮੰਮੀ ਵੀ ਆ ਰਹੇ ਨੇ।
ਦੀਦੀ ਹੋਰ ਦੀਦੀ ਦੇਖਣਗੇ ਲਹਿਰੇ ਨੂੰ ਮੰਮੀ ਆ ਰਹੇ ਆ।
ਮੰਮੀ ਦਾ ਪਹਿਲਾਂ ਉਹਨਾਂ ਨੂੰ ਫੇਰ ਕਰਾਂ ਵੀ ਮੰਮੀ ਨੂੰ ਤਾਂ ਜ਼ਰੂਰ ਲਿਆਇਓ।
ਹਾਂ, ਠੀਕ ਆ।
ਉਧਰ ਐਂ ਤਾਂ ਕਰਦੇ, ਬਾਹਰ ਤਾਂ ਕਰਦੇ।
ਬਾਏ ਬਾਏ ਜੀ, ਮਿਲਦੇ ਆ ਨੈਕਸਟ ਵਲੌਗ ਦੇ ਨਾਲ। ਵੀਡੀਓ ਦੇਖਣ ਲਈ thank you ਜੀ।